ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ trading in Punjabi YouTube channel ਦੇ ਵਿੱਚ। ਤੇ ਹਾਜ਼ਰ ਹਾਂ ਆਪਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਦੋ ਸਟ੍ਰੈਟਜੀਆਂ ਲੈ ਕੇ। ਇਹ ਦੋਨੇ ਹੈਜਿੰਗ ਦੀਆਂ ਵਾ ਔਰ ਇਹ ਆਪਾਂ ਇੱਕੋ ਹੀ ਵੀਡੀਓ ਦੇ ਵਿੱਚ ਆ ਦੋਨੇ ਸਟ੍ਰੈਟਜੀਆਂ ਜਿਹੜੀਆਂ ਨਾ ਇਹ ਕਵਰ ਕਰ ਜਾਂਗੇ। ਇੱਕ ਹੈਗੀ ਆ Long Butterfly ਔਰ ਇੱਕ ਹੈਗੀ ਆ ShortButterfly. ਇਹ ਮੀਡੀਅਮ ਟੂ ਐਡਵਾਂਸ ਸਟ੍ਰੈਟਜੀਆਂ ਹੋਣਗੀਆਂ ਹੈਜਿੰਗ ਦੀਆਂ। ਇਸ ਤੋਂ ਬਾਅਦ ਜਿਹੜੀਆਂ ਵੀਡੀਓ ਆਉਣਗੀਆਂ ਉਹ ਥੋੜ੍ਹੀਆਂ ਜਿਹੀਆਂ ਐਡਵਾਂਸ ਲੈਵਲ ਦੇ ਉੱਤੇ ਹੋਣਗੀਆਂ। ਇਹਦੇ ਵਿੱਚ ਤਿੰਨ, ਚਾਰ ਜਾਂ ਪੰਜ ਲੈਗ ਜਿਹੜੀਆਂ ਹੋਣਗੀਆਂ ਸਾਡੀਆਂ ਸਟ੍ਰੈਟਜੀਜ਼ ਦੇ ਵਿੱਚ ਬਣਨਗੀਆਂ। ਆਹ ਜਿਹੜੀ ਸਟ੍ਰੈਟਜੀ ਆ Long Butterfly, ਇਹਦੇ ਵਿੱਚ ਚਾਰ ਆਰਡਰ ਸਾਡੇ ਜਿਹੜੇ ਨਾ ਇਕੱਠੇ ਲੱਗਣਗੇ। ਹੁਣ ਇਹ ਕਿਹਦਾ ਮੋਡੀਫਾਈਡ ਵਰਜਨ ਆ? ਤੇ ਜਿਹੜੀ ਸਭ ਤੋਂ ਪਹਿਲੀ ਸਟ੍ਰੈਟਜੀ ਆਪਾਂ ਕੀਤੀ ਸੀ ਸਟ੍ਰੈਡਲ ਵਾਲੀ, ਉਹਦਾ ਹੀ ਇਹ Long ਵਰਜਨ ਆ। ਸਟ੍ਰੈਡਲ ਕਿੱਦਾਂ ਬਣਦਾ ਸੀਗਾ ਸਾਡਾ? ਤਾਂ ਸਟ੍ਰੈਡਲ ਦੇ ਵਿੱਚ ਆਉਂਦਾ ਸੀਗਾ ਕਿ ਆਪਾਂ ਇੱਕ ਹੀ ਸਟ੍ਰਾਈਕ ਪ੍ਰਾਈਸ ਦੇ ਉੱਤੇ ਦੋਨੇ ਕਾਲ ਤੇ ਪੁੱਟ ਜਿਹੜੇ ਸੀ ਨਾ ਉਹ ਬਾਏ ਕਰ ਲੈਂਦੇ ਸੀ ਜਾਂ ਸੈੱਲ ਕਰ ਲੈਂਦੇ ਸੀ। ਅਗਰ ਆਪਾਂ ਇੱਕੋ ਜਗ੍ਹਾ ਦੇ ਉੱਤੇ ਬਾਏ ਕਰ ਲੈਂਦੇ ਹਾਂ ਤੇ ਇਹਨੂੰ ਆਪਾਂ ਬੋਲਾਂਗੇ Long ਸਟ੍ਰੈਡਲ ਬੋਲ ਦਿੰਦੇ ਸੀ। ਤੇ Long ਸਟ੍ਰੈਡਲ ਕਿੱਦਾਂ ਬਣਦੀ ਸੀ ਕਿ ਇੱਕ ਹੀ ਸਟ੍ਰਾਈਕ ਪ੍ਰਾਈਸ ਦੇ ਉੱਤੇ ਇੱਦਾਂ ਕਰਕੇ ਬਣ ਜਾਂਦਾ ਸੀ ਵੀ ਵਿੱਚ ਸਾਡਾ ਲੋਸ ਆ ਔਰ ਸਾਈਡਾਂ ਦੇ ਉੱਤੇ ਕੀ ਆ ਸਾਡਾ ਪ੍ਰੋਫਿਟ ਆ, ਹਨਾ। ਇੱਧਰ ਵੀ ਪ੍ਰੋਫਿਟ ਆ ਔਰ ਇੱਧਰ ਵੀ ਪ੍ਰੋਫਿਟ ਆ। ਮਾਰਕੀਟ ਵਿੱਚ ਨਹੀਂ ਰਹਿਣੀ ਚਾਹੀਦੀ, ਮਾਰਕੀਟ ਕੋਈ ਇੱਕ ਤਰਫਾ ਮੂਵ ਦੇ ਜਾਵੇ ਤੇ ਉਹਦੇ ਵਿੱਚ ਸਾਡਾ ਪ੍ਰੋਫਿਟ ਆ, ਅਨਲਿਮਿਟਿਡ ਪ੍ਰੋਫਿਟ ਆ ਦੋਨਾਂ ਪਾਸੇ, ਠੀਕ ਹੈ। ਔਰ ਅਗਰ ਆਪਾਂ ਸ਼ਾਰਟ ਸਟ੍ਰੈਡਲ ਕਰਦੇ ਸੀਗੇ, ਸ਼ਾਰਟ ਸਟ੍ਰੈਡਲ ਕਰਦੇ ਸੀਗੇ, ਉਹਦੇ ਵਿੱਚ ਕੀ ਆਉਂਦਾ ਸੀਗਾ? ਉਹਦੇ ਵਿੱਚ ਸਾਡੇ ਕੋਲ ਜਿਹੜਾ ਡਾਇਗਰਾਮ ਹੈ ਕੁਝ ਇੱਦਾਂ ਦਾ ਬਣਦਾ ਸੀ। ਇੱਥੇ ਸਾਡੇ ਕੋਲ ਪ੍ਰੋਫਿਟ ਆਉਂਦਾ ਸੀਗਾ ਔਰ ਜਿਹੜਾ ਲੋਸ ਆ ਨਾ ਉਹ ਅਨਲਿਮਿਟਿਡ ਲੋਸ ਦੋਨਾਂ ਸਾਈਡ ਦੇ ਉੱਤੇ ਹੁੰਦਾ ਸੀ। ਅੱਜ ਦੀ ਜਿਹੜੀ ਸਟ੍ਰੈਟਜੀ ਆ, ਆ ਜਿਹੜਾ ਅਨਲਿਮਿਟਿਡ ਲੋਸ ਜਾਂ ਪ੍ਰੋਫਿਟ ਆ ਨਾ, ਇਹਨੂੰ ਆਪਾਂ ਕੈਪ ਲਾ ਦੇਣਾ ਕਿ ਇਸ ਤੋਂ ਵੱਧ ਪ੍ਰੋਫਿਟ ਨਹੀਂ ਚਾਹੀਦਾ ਔਰ ਇਸ ਤੋਂ ਵੱਧ ਲੋਸ ਨਹੀਂ ਚਾਹੀਦਾ। ਤਾਂ ਮਤਲਬ ਕੀ ਕਰਨੇ ਆ, ਇਹਦੇ ਉੱਤੇ ਆਪਾਂ ਇੱਕ ਕੈਪ ਲਾ ਦਿੰਦੇ ਕਿ ਬਾਈ ਇਹ ਤੋਂ ਉੱਪਰ ਮੈਨੂੰ ਲੋਸ ਪ੍ਰੋਫਿਟ ਜਿਹੜਾ ਨਹੀਂ ਚਾਹੀਦਾ ਔਰ ਇਹਦੇ ਵਿੱਚ ਇਹਦੇ ਤੋਂ ਉੱਪਰ ਮੈਨੂੰ ਲੋਸ ਜਿਹੜਾ ਨਾ ਉਹ ਨਹੀਂ ਚਾਹੀਦਾ, ਠੀਕ ਹੈ ਨਾ। ਤਾਂ ਲੋਸ ਜਿਹੜਾ ਵਾ ਉਹ ਸਾਡਾ ਇੱਕ ਲਿਮਿਟਡ ਹੋ ਜਾਏਗਾ, ਬਸ ਇੰਨਾ ਹੀ ਲੋਸ ਹੈਗਾ, ਮਾਰਕੀਟ ਜਿੱਥੇ ਮਰਜ਼ੀ ਚਲੀ ਜਾਵੇ, ਠੀਕ ਹੈ ਨਾ। ਔਰ ਪ੍ਰੋਫਿਟ ਵੀ ਜਿਹੜਾ ਸਾਡਾ ਉਹ ਵੀ ਲਿਮਿਟਡ ਹੀ ਰਹੇਗਾ। ਇਹਨੂੰ ਆਪਾਂ ਬੋਲ ਦਿੰਦੇ ਆ ਬਟਰਫਲਾਈ, ਠੀਕ ਹੈ। ਹੁਣ ਆ ਜਿਨ੍ਹਾਂ ਨੇ ਵੀ ਸਟ੍ਰੈਟਜੀ ਬਣਾਈ ਆ ਉਹਨਾਂ ਨੇ ਐਸ ਸ਼ੇਪ ਨੂੰ ਬਟਰਫਲਾਈ ਕਿਹਾ ਆ, ਠੀਕ ਹੈ ਨਾ। ਹੁਣ ਇਹਦੀ ਬਹਿਸ ਦੇ ਵਿੱਚ ਨਹੀਂ ਪੈਣਾ ਕਿ ਆਹ ਜਿਹੜੀ ਸ਼ੇਪ ਆ ਇਹ ਬਟਰਫਲਾਈ ਕਿੱਧਰੋਂ ਲੱਗਦੀ ਆ ਕਿੱਧਰੋਂ ਨਹੀਂ ਲੱਗਦੀ, ਠੀਕ ਹੈ ਨਾ। ਆਹ ਜਿਹੜਾ ਸਿੰਪਲ ਮਤਲਬ ਪੇ ਆਫ ਗ੍ਰਾਫ ਆ, ਇਹਦਾ ਨਾਮ ਉਹਨਾਂ ਨੇ ਬਟਰਫਲਾਈ ਰੱਖਿਆ ਔਰ ਇੱਦਾਂ ਕਰਕੇ ਜਿਹੜਾ ਆ ਬਟਰਫਲਾਈ ਰੱਖਿਆ, ਠੀਕ ਹੈ ਨਾ। ਇਹ ਹੈਗਾ ਵਾ ਬਾਏ ਦੇ ਵਿੱਚ, ਮਤਲਬ Long ਸਟ੍ਰੈਡਲ ਦਾ ਵਾ, Long Butterfly ਦਾ ਵਾ ਇਹ ਗ੍ਰਾਫ, ਔਰ ਆਹ ਜਿਹੜਾ ਹੈਗਾ ਵਾ ਇਹ ਸ਼ਾਰਟ ਦਾ ਵਾ, ਠੀਕ ਹੈ ਨਾ, ਇਹ ShortButterfly ਦਾ ਵਾ। ਤੋ ਇਹਦੇ ਵਿੱਚ ਇੱਥੇ ਪ੍ਰੋਫਿਟ ਆ ਸਾਨੂੰ ਔਰ ਸਾਈਡਾਂ 'ਤੇ ਲੋਸ ਆ, ਔਰ ਇਹਦੇ ਵਿੱਚ ਇੱਥੇ ਲੋਸ ਆ ਔਰ ਸਾਈਡਾਂ ਦੇ ਵਿੱਚ ਕੀ ਆ ਪ੍ਰੋਫਿਟ ਆ, ਇੱਥੇ ਪ੍ਰੋਫਿਟ ਆ ਸਾਡੇ। ਕਲੀਅਰ? ਹੁਣ ਇਹ ਬਣਦੇ ਕਿੱਦਾਂ ਵਾ ਔਰ ਇਹਦੇ ਪਿੱਛੇ ਕੀ ਲੌਜੀਕ ਰਹਿੰਦਾ, ਇਹਦੇ ਉੱਤੇ ਡਿਸਕਸ ਕਰਦੇ ਹਾਂ, ਫਿਰ ਆਪਾਂ ਸਟ੍ਰੈਟਜੀ ਜਿਹੜੀ ਆ ਸਿਸਟਮ 'ਤੇ ਬਣਾਉਂਦੇ ਹਾਂ, ਠੀਕ ਹੈ। ਤੋ ਮੰਨ ਲਓ ਆਹ ਜਿਹੜੀ ਸਾਡੀ ਹੈ ਨਾ ਸਟ੍ਰਾਈਕ ਚੱਲਦੀ ਆ, ਮੈਂ ਇੱਥੇ ਸੌ ਲਿਖ ਲੈਂਦਾ, ਸੌ, ਨੱਬੇ, ਅੱਸੀ, ਸੱਤਰ ਔਰ ਸੱਠ, ਠੀਕ ਹੈ ਨਾ। ਚਾਰ ਲੈਵਲ ਇੱਧਰ ਦੇ ਲੈ ਲੈਂਦੇ ਹਾਂ ਔਰ ਚਾਰ ਹੀ ਲੈਵਲ ਉੱਪਰ ਲੈ ਲੈਂਦੇ ਹਾਂ। ਤਾਂ ਇੱਥੇ ਆ ਜਾਏਗਾ ਇੱਕ ਸੌ ਦਸ, ਇੱਕ ਸੌ ਵੀਹ, ਇੱਕ ਸੌ ਤੀਹ ਔਰ ਇੱਕ ਸੌ ਚਾਲੀ, ਠੀਕ ਹੈ ਨਾ। ਆਹ ਲੈਵਲ ਹੈ। ਮੰਨ ਲਓ ਆਪਾਂ ਹੀ ਕਰਦੇ ਹਾਂ, ਪਹਿਲੇ ਮੈਂ ਬਣਾਉਣਾ Long ਦੀ, ਠੀਕ ਹੈ ਨਾ? ਪਹਿਲੇ ਬਣਾਉਂਦੇ ਆ ਸ਼ਾਰਟ ਦੀ, ਕਿਉਂਕਿ ਸ਼ਾਰਟ ਜ਼ਿਆਦਾ ਯੂਜ਼ ਹੁੰਦੀ ਆ। ShortButterfly ਪਹਿਲੇ ਆਪਾਂ ਬਣਾਉਂਦੇ ਆ, Long ਦੀ ਬਾਅਦ ਚ ਆਉਂਦੇ ਆ। Long ਬਹੁਤ ਘੱਟ ਯੂਜ਼ ਹੁੰਦੀ ਆ ਔਰ ਜਿੱਥੇ ਵੀ ਤੁਸੀਂ ਦੇਖਿਓ, ਜਿੱਥੇ ਵੀ ਤੁਹਾਡਾ ਕਿਤੇ ਓਪਰਚੁਨਿਟੀ ਬਣਦੀ ਆ, ਤੁਸੀਂ ਉੱਥੇ ਇਹਨੂੰ ਬਣਾ ਸਕਦੇ ਆ। ਇਹ ਆਪਣੀ ਆਪਣੀ ਸਮਝ ਆ। ਤਾਂ ਲੌਜੀਕ ਇਹ ਕਹਿੰਦਾ ਕਿ ਆਪਾਂ ਜਿਹੜਾ ਆ ਸਾਡੀ ਕਾਲ ਆ ਨਾ ਸੌ ਰੁਪਏ ਦੀ, ਇੱਥੋਂ ਆਪਾਂ ਇੱਕ ਕਾਲ ਜਿਹੜੀ ਆ ਨਾ ਇਹ ਸ਼ਾਰਟ ਕਰ ਦੇਣੀ ਆ। ਕਾਲ ਕੀ ਕਰ ਦੇਣੀ ਆ? ਸੈੱਲ ਕਰ ਦਿੰਦੇ ਆ। ਤਾਂ ਜਦੋਂ ਮੈਂ ਕਾਲ ਸੈੱਲ ਕਰ ਦਾਂਗਾ, ਇਹਦਾ ਮਤਲਬ ਇਹ ਆ ਕਿ ਮਾਰਕੀਟ ਇਹ ਤੋਂ ਥੱਲੇ ਰਹਿਣੀ ਚਾਹੀਦੀ ਆ, ਮੈਨੂੰ ਪ੍ਰੋਫਿਟ ਹੋਊਗਾ। ਮੈਂ ਇੱਥੇ ਕੀ ਬਣਾਉਣ ਡਿਆ? ਰੈਜ਼ਿਸਟੈਂਸ ਬਣਾ ਰਿਹਾ। ਔਰ ਐਸੇ ਹੀ ਲੈਵਲ ਦੇ ਉੱਤੇ ਐਸੇ ਹੀ ਲੈਵਲ ਦੇ ਉੱਤੇ ਮੈਂ ਕੀ ਕਰ ਦੇਣਾ ਵਾ, ਇੱਕ ਪੁੱਟ ਜਿਹੜੀ ਆ ਨਾ, ਪੁੱਟ, ਉਹਨੂੰ ਮੈਂ ਕੀ ਕਰ ਦੇਣਾ? ਉਹਨੂੰ ਵੀ ਸੈੱਲ ਕਰ ਦੇਣਾ। ਉਹਦਾ ਮਤਲਬ ਕੀ ਹੈ ਕਿ ਮੈਂ ਇੱਥੇ ਸਪੋਰਟ ਬਣਾ ਰਿਹਾ ਕਿ ਮਾਰਕੀਟ ਇਹਦੇ ਤੋਂ ਉੱਪਰ ਰਹਿਣੀ ਚਾਹੀਦੀ ਆ। ਕਲੀਅਰ? ਹੁਣ ਆਪਾਂ ਆ ਇੱਕ ਦੋ ਪੁਆਇੰਟ ਛੱਡ ਕੇ ਇੱਥੇ ਇਸ ਲੈਵਲ ਦੇ ਉੱਤੇ ਮੈਂ ਕੀ ਕਰਦਾ ਕਿ ਇੱਥੇ ਮੈਂ ਇੱਕ ਪੁੱਟ ਜਿਹੜੀ ਆ ਨਾ ਉਹ ਬਾਏ ਕਰ ਲੈਣੀ ਆ। ਪੁੱਟ ਕੀ ਕਰ ਦਾਂਗਾ? ਬਾਏ, ਕਿਉਂਕਿ ਕਾਲ ਜਿਹੜੀ ਆ ਮੈਨੂੰ ਆਹ ਆਹ ਪੈਸਾ ਦੇਗੀ ਡਿਕੇ ਦਾ, ਠੀਕ ਹੈ ਨਾ? ਹੌਲੀ ਹੌਲੀ ਜਿਹੜਾ ਡਿਕੇ ਹੋਏਗਾ, ਔਰ ਆਹ ਮੈਨੂੰ ਪੈਸਾ ਦੇਗੀ ਇੱਕਦਮ ਅਗਰ ਮੋਮੈਂਟਮ ਥੱਲੇ ਨੂੰ ਆਉਂਦਾ ਤਾਂ ਆਹ ਜਿਹੜਾ ਹੈਗਾ ਮੈਨੂੰ ਪੈਸਾ ਦੇਗੀ ਮੋਮੈਂਟਮ ਦਾ, ਠੀਕ ਹੈ? ਇੱਦਾਂ ਹੀ ਆਹ ਜਿਹੜੀ ਪੁੱਟ ਆ, ਇਹਦੇ ਇਹਨੂੰ ਤਾਂ ਮੈਂ ਸੈੱਲ ਕਰਤਾ ਨਾ, ਇਹਦਾ ਹੀ ਦੋ ਛੱਡ ਕੇ, ਜਿੱਦਾਂ ਹੁਣ ਮੈਂ ਆਹ ਇੱਕ ਨੰਬਰ 'ਤੇ ਆਹ ਦੋ ਨੰਬਰ ਦੇ ਉੱਤੇ ਕੀਤੀ ਆ ਨਾ, ਇਹਦਾ ਹੀ ਇੱਕ ਨੰਬਰ ਛੱਡ ਕੇ ਇਹਦੇ ਦੋ ਨੰਬਰ ਦੇ ਉੱਤੇ ਸੇਮ ਸਾਈਡ ਦੇ ਉੱਤੇ ਮੈਂ ਕੀ ਕਰਾਂਗਾ? ਇੱਥੋਂ ਕੀ ਬਾਏ ਕਰ ਦਾਂਗਾ? ਇੱਥੋਂ ਮੈਂ ਕਾਲ ਬਾਏ ਕਰ ਲੈਣੀ ਆ, ਠੀਕ ਹੈ ਨਾ? ਇੱਥੋਂ ਮੈਂ ਕੀ ਕਰ ਲਾਂਗਾ? ਕਾਲ ਜਿਹੜੀ ਆ ਉਹ ਬਾਏ ਕਰ ਲੈਣੀ ਆ। ਤਾਂ ਆਹ ਜਿਹੜੇ ਵਿੱਚ ਵਾਲੇ ਆ ਨਾ, ਆਹ ਤੇ ਮੈਨੂੰ ਡਿਕੇ ਦਾ ਪੈਸਾ ਜਿਹੜਾ ਦਿੰਦੇ ਰਹਿਣਗੇ। ਤਾਂ ਇਹਦਾ ਗ੍ਰਾਫ ਤੇ ਇੱਦਾਂ ਦਾ, ਇਹਦਾ ਗ੍ਰਾਫ ਤੇ ਬਣ ਜਾਏਗਾ ਇੱਦਾਂ ਦਾ, ਠੀਕ ਹੈ ਨਾ? ਆਹ ਪੁਰਾਣਾ ਸਟ੍ਰੈਡਲ ਵਾਲਾ ਹੀ ਹੋ ਗਿਆ। ਔਰ ਆਹ ਜਿਹੜੀਆਂ ਬਾਏ ਕੀਤੀਆਂ ਨਾ ਬਾਏ, ਇਹ ਮੇਰੇ ਹੈਜਿਸ ਲੱਗ ਗਏ ਆ ਇੱਥਲੇ ਪਾਸੇ, ਠੀਕ ਹੈ ਨਾ? ਆਹ ਮੇਰੇ ਕੀ ਆ? ਹੈਜਿਸ ਲੱਗ ਗਏ। ਆਹ ਕਾਲ ਦਾ ਹੈਜ ਲੱਗ ਗਿਆ ਇੱਥੇ ਔਰ ਆਹ ਪੁੱਟ ਦਾ ਹੈਜ ਲੱਗ ਗਿਆ ਇੱਥੇ। ਆਹ ਪੁੱਟ ਦਾ ਹੈਜ ਆ, ਠੀਕ ਹੈ? ਤਾਂ ਆਹ ਲੋਸ ਜਿਹੜਾ ਨਾ ਮੇਰਾ ਇਹ ਇੱਕ ਲਿਮਿਟਡ ਹੋ ਜਾਣਾ, ਬਸ ਇੰਨਾ ਇੰਨਾ ਲੋਸ ਆ। ਔਰ ਇੱਧਰਲੇ ਪਾਸੇ ਮੇਰਾ ਸਿਰਫ ਇੰਨਾ ਇੰਨਾ ਲੋਸ ਆ ਔਰ ਆਹ ਜਿਹੜਾ ਮੇਰਾ ਆਹ ਤਾਂ ਪ੍ਰੋਫਿਟ ਦਾ ਹੀ ਆ। ਕਲੀਅਰ? ਤਾਂ ਆਹ ਸ਼ਾਰਟ ਦੇ ਵਿੱਚ ਲੋਕੀ ਜਿਹੜੇ ਆ ਨਾ ਯੂਜ਼ ਕਰਦੇ ਆ, Long ਦੇ ਵਿੱਚ ਜਿਹੜਾ ਇਹ ਯੂਜ਼ ਬਹੁਤ ਘੱਟ ਹੋਏਗਾ, ਠੀਕ ਹੈ? ਤਾਂ ਪਹਿਲੇ ਮੈਂ ਸਿਰਫ ਜਿਹੜੀ ਆ ਸ਼ਾਰਟ ਇਹਦੇ ਬਾਰੇ ਗੱਲ ਕਰਦੇ ਹਾਂ, ਫਿਰ ਆਪਾਂ Long ਦੇ ਵਿੱਚ ਵੀ ਆ ਜਾਂਗੇ। Long ਦੇ ਵਿੱਚ ਇਹਦੇ ਤੋਂ ਉਲਟਾ ਕਰ ਲੈਣਾ, ਇਹ ਵੀ ਕਵਰ ਕਰ ਹੀ ਜਾਂਦੇ, ਫਿਰ ਇਕੱਠੀਆਂ ਬਣਾ ਲੈਂਦੇ ਆਪਾਂ। ਜਿਹੜੀ ਹੁਣ Long ਵਾਲੀ ਆ ਉਹ ਕਿੱਦਾਂ ਬਣੇਗੀ ਕਿ ਆਪਾਂ ਸੇਮ ਸਟ੍ਰਾਈਕ ਦੇ ਉੱਤੇ ਸੇਮ ਸਟ੍ਰਾਈਕ ਦੇ ਉੱਤੇ ਜਿਹੜਾ ਕਾਲ ਆ ਔਰ ਪੁੱਟ ਆ, ਇਹਨੂੰ ਕੀ ਕਰ ਦਾਂਗੇ? ਬਾਏ ਕਰਾਂਗੇ, ਠੀਕ ਹੈ ਨਾ? ਇਹਨੂੰ ਕੀ ਕਰਾਂਗੇ? ਬਾਏ ਕਰਾਂਗੇ। ਤਾਂ ਜਦੋਂ ਬਾਏ ਕਰਾਂਗਾ ਮੈਂ ਤਾਂ ਮੇਰਾ ਪ੍ਰੀਮੀਅਮ ਕੀ ਆ? ਜਾਣਾ ਆ। ਤਾਂ ਮੇਰਾ ਸ਼ੇਪ ਇੱਦਾਂ ਦਾ ਕਰਕੇ ਬਣੇਗਾ, ਮਤਲਬ ਇੱਥੇ ਮੈਨੂੰ ਲੋਸ ਹੋਣਾ ਤੇ ਬਾਕੀ ਉੱਪਰ ਨੀਚੇ ਕੀ ਆਏਗਾ? ਪ੍ਰੋਫਿਟ ਆਏਗਾ, ਠੀਕ ਹੈ ਨਾ? ਇੱਥੇ ਵੀ ਪ੍ਰੋਫਿਟ ਆ ਔਰ ਇੱਥੇ ਵੀ ਪ੍ਰੋਫਿਟ ਆ। ਹੁਣ ਇਹਨੂੰ ਮੈਂ ਕੈਪ ਕਰਨਾ, ਤਾਂ ਕੈਪ ਕੀ ਕਰਾਂਗਾ ਕਿ ਆ ਇੱਕ ਪੁਆਇੰਟ ਛੱਡ ਕੇ ਜਾਂ ਦੋ ਪੁਆਇੰਟ ਛੱਡ ਕੇ ਮੈਂ ਇੱਥੇ ਕੀ ਕਰਾਂਗਾ? ਇੱਥੇ ਦੀ ਮੈਂ ਪੁੱਟ ਜਿਹੜੀ ਆ ਉਹ ਬਾਏ ਕਰ ਲਾਂਗਾ। ਪੁੱਟ ਬਾਏ ਕਰਨ ਦਾ ਮਤਲਬ ਕੀ ਆ? ਮਾਰਕੀਟ ਮੇਰੀ ਇੱਧਰਲੇ ਪਾਸੇ ਨੂੰ ਜਾਏ, ਉਹ ਸੌਰੀ, ਇੱਥੇ ਸੈੱਲ ਕਰਾਂਗਾ, ਇੱਥੇ ਸੈੱਲ ਕਰਾਂਗਾ, ਤਾਂ ਇਹਦਾ ਮਤਲਬ ਕੀ ਹੈ? ਮਾਰਕੀਟ ਇੱਧਰਲੇ ਪਾਸੇ ਨੂੰ ਮੈਨੂੰ ਪ੍ਰੋਫਿਟ ਦੇਗੀ। ਔਰ ਇੱਥੇ ਆਣ ਕੇ ਮੈਂ ਕਰਾਂਗਾ, ਇੱਥੇ ਮੈਂ ਜਿਹੜੀ ਕਾਲ ਆ ਉਹ ਬਾਏ ਕਰਾਂਗਾ, ਸੈੱਲ ਕਰ ਦਾਂਗਾ, ਠੀਕ ਹੈ ਨਾ? ਕਿਉਂਕਿ ਬਾਏ ਆਪਾਂ ਸੈਂਟਰ 'ਚ ਬਾਏ ਕਰ ਲਏ ਨਾ, ਇੱਥੇ ਸੈਂਟਰ 'ਚ ਆਪਾਂ ਬਾਏ ਕੀਤੇ ਹੋਏ ਆ। ਔਰ ਇੱਧਰਲੇ ਪਾਸੇ ਕੀ ਹੋਏਗਾ? ਮਾਰਕੀਟ ਇੱਧਰ ਨੂੰ ਜਾਏਗੀ ਤੇ ਮੈਨੂੰ ਫੇਰ ਪ੍ਰੋਫਿਟ ਆ। ਆਹ ਕਾਲ ਕੀ ਕਹਿੰਦੀ ਆ? ਇੱਧਰ ਨੂੰ ਜਾਏਗਾ, ਪ੍ਰੋਫਿਟ ਆ। ਔਰ ਆਹ ਕੀ ਕਹਿੰਦੀ ਆ? ਇੱਧਰ ਨੂੰ ਜਾਏਗਾ, ਫੇਰ ਪ੍ਰੋਫਿਟ ਆ। ਔਰ ਇਹਦਾ ਡਾਇਗਰਾਮ ਜਿਹੜਾ ਵਾ ਉਹ ਕੁਛ ਇਸ ਤਰ੍ਹਾਂ ਕਰਕੇ ਬਣੇਗਾ, ਠੀਕ ਹੈ ਨਾ? ਆਹ ਇਹਦੇ ਹੈਜਿਸ ਲੱਗ ਜਾਣੇ ਆ। ਆਹ ਪੁੱਟ ਦਾ ਹੈਜ ਆ, ਆਹ ਪੁੱਟ ਦਾ ਹੈਜ ਆ ਔਰ ਆਹ ਜਿਹੜਾ ਵਾ ਇਹ ਕਾਲ ਦਾ ਹੈਜ ਆ, ਠੀਕ ਹੈ ਨਾ? ਕਲੀਅਰ ਹੋਈ?
ਅੱਛਾ, ਹੁਣ ਇਹਨੂੰ ਆਪਾਂ ਸਿਸਟਮ ਦੇ ਉੱਤੇ ਜਾ ਕੇ ਬਣਾਉਂਦੇ ਆ। ਤਾਂ ਦੇਖੋ, ਹੁਣ ਆਪਾਂ ਚੱਲਾਂਗੇ ਇਸੇ ਧਨ ਦੇ ਵਿੱਚ ਹੀ। ਤਾਂ ਪਹਿਲੇ ਮੈਂ ਨਿਫਟੀ ਦੇ ਵਿੱਚ ਹੀ ਬਣਾ ਕੇ ਦਿੰਨਾ, ਫਿਰ ਆਪਾਂ ਚੱਲਾਂਗੇ ਕਿਹਦੇ ਵਿੱਚ ਇਹ ਬਣਦੇ ਆ, ਠੀਕ ਹੈ ਨਾ? ਪਹਿਲੇ ਬਣਾਉਣਾ ਸਿੱਖਣੇ ਆਪਾਂ। ਤਾਂ ਬਣਨੀ ਆ ਆਪਾਂ, ਹੁਣ ਆਪਾਂ ਚੱਲਦੇ ਨਾ ਚਾਰ ਜਨਵਰੀ ਦੇ ਉੱਤੇ ਚੱਲ ਪੈਂਦੇ ਆ, ਠੀਕ ਹੈ ਨਾ? ਥੋੜ੍ਹਾ ਪ੍ਰੀਮੀਅਮ ਜਿਹੜੇ ਆ ਉਹ ਥੋੜ੍ਹੇ ਵੱਡੇ ਮਿਲ ਜਾਣ ਆਪਾਂ ਨੂੰ। ਤਾਂ ਜਿੱਦਾਂ ਹੁਣ ਆ ਮਾਰਕੀਟ ਇੱਥੇ ਚੱਲਣ ਦੀ ਆ, ਤਾਂ ਆਪਾਂ ਐਸ ਏ ਟੀ ਐਮ ਦੇ ਉੱਤੇ ਕੀ ਕਰਦੇ ਆ? ਪਹਿਲੇ ਆਪਾਂ ਸ਼ਾਰਟ ਦੀ ਬਣਾਉਣ ਲੱਗੇ ਆ। ਤਾਂ ਪਹਿਲੇ ਮੈਂ ਦੋਨਾਂ ਸਾਈਡ ਦੋਨਾਂ ਸਾਈਡਾਂ ਨੂੰ ਕੀ ਕਰਦਾ? ਸੈੱਲ ਕਰ ਦਿੰਦਾ, ਠੀਕ ਹੈ। ਇੱਕੀ ਚਾਰ ਸੌ ਪੰਜਾਹ ਦੀ ਕਾਲ ਤੇ ਪੁੱਟ ਮੈਂ ਕੀ ਆ, ਸੈੱਲ ਕਰਤੀ ਆ। ਤੇ ਇਹਦੇ ਨਾਲ ਜਿਹੜਾ ਮੇਰਾ ਸ਼ੇਪ ਬਣੀ ਆ, ਇਹ ਕਿਹੜੀ ਬਣੀ ਆ? ਸਟ੍ਰੈਡਲ ਵਾਲੀ ਸ਼ੇਪ ਬਣੀ ਆ। ਤਾਂ ਆਹ ਜਿਹੜਾ ਅਨਲਿਮਿਟਿਡ ਲਾਸ ਚੱਲਣ ਡਿਆ ਨਾ, ਇਹਨੂੰ ਮੈਂ ਹੁਣ ਕਿੱਦਾਂ ਕਵਰ ਕਰਾਂਗਾ ਕਿ ਮੈਂ ਦੋ ਅੱਗੇ ਆਣ ਕੇ ਇੱਥੋਂ ਦੀ ਆਹ ਵਾਲੀ ਕਾਲ ਜਿਹੜੀ ਹੈ ਨਾ, ਇਹ ਬਾਏ ਕਰ ਲੈਣਾ। ਤਾਂ ਇਹਦੀ ਇੱਕ ਲੱਤ ਇੱਦਾਂ ਬਣ ਜਾਏਗੀ ਔਰ ਇੱਦਾਂ ਹੀ ਪਿੱਛੇ ਜਾ ਕੇ ਜਿੱਦਾਂ ਹੁਣ ਆਹ ਦੋ ਸੌ ਵਾਲੀ ਬਾਏ ਕੀਤੀ ਹੈ ਨਾ, ਇਹਦੇ ਨੇੜੇ ਤੇੜੇ ਵਾਲੀ ਜਿਹੜੀ ਆ, ਦੋ ਪੁਆਇੰਟ ਛੱਡ ਕੇ ਮੈਂ ਇੱਥੇ ਹੀ ਕਰ ਦਿੰਦਾ, ਇਹ ਵਾਲੀ ਜਿਹੜੀ ਆ ਇਹਨੂੰ ਵੀ ਮੈਂ ਬਾਏ ਬਾਏ ਕਰ ਲੈਣਾ, ਠੀਕ ਹੈ। ਕਈ ਵਾਰੀ ਕੀ ਹੋਏਗਾ, ਜਿੱਦਾਂ ਹੁਣ ਆਹ ਦੇਖੋ ਅਨਬੈਲੈਂਸਡ ਬਣੀ ਆ, ਠੀਕ ਹੈ ਨਾ? ਇਹ ਜਿਹੜੇ ਅਨਬੈਲੈਂਸਡ ਬਣੀ ਆ, ਥੋੜ੍ਹਾ ਜਿਹਾ ਇਹਨੂੰ ਪਲੇ ਅਰਾਊਂਡ ਕਰਕੇ ਨਾ ਇਹਨੂੰ ਕੀ ਕਰਨਾ ਤੁਸੀਂ, ਬੈਲੈਂਸ ਕਰ ਲੈਣਾ। ਤਾਂ ਹੁਣ ਇਹਦੇ ਵਿੱਚ ਲੋਸ ਵੇਖੋ, ਜਿਹੜੇ ਅਨਲਿਮਿਟਿਡ ਲੋਸ ਹੈਗੇ ਸੀ ਨਾ, ਉਹ ਬਹੁਤ ਜ਼ਿਆਦਾ ਜਿਹੜੇ ਆ ਘੱਟ ਗਏ ਆ। ਕਿੰਨੇ ਕਿੰਨੇ ਘੱਟ ਗਏ ਆ ਤੇ ਵੇਖੋ ਜਰਾ, ਹੁਣ ਆ ਜਿਹੜੇ ਘਟੇ ਆ ਨਾ, ਆਹ ਦੇਖਿਓ, ਇੱਥੇ ਜਿਹੜਾ ਲੋਸ ਹੈ ਨਾ ਉਹ ਕਿੰਨਾ ਹੈਗਾ? ਸਿਰਫ ਤਿੰਨ ਸੌ ਪੱਚੀ ਰੁਪਏ ਦਾ ਲੋਸ ਆ। ਤਿੰਨ ਸੌ ਪੱਚੀ ਰੁਪਏ ਕਦੋਂ ਦੀ ਲੈਣ ਡੇ ਆਪਾਂ? ਚਾਰ ਜਨਵਰੀ ਦੀ ਲੈਣ ਡੇ ਆ। ਅੱਜ ਕਿੰਨੀ ਤਰੀਕ ਆ? ਅੱਜ ਆ ਅਠਾਰਾਂ ਦਸੰਬਰ, ਔਰ ਚਾਰ ਜਨਵਰੀ ਤੱਕ ਦੋ ਹਫ਼ਤੇ ਪੈਂਦੇ ਆ ਨਾ, ਤੀਸਰਾ ਹਫ਼ਤੇ ਦੇ ਵਿੱਚ ਆ ਐਕਸਪਾਇਰੀ ਹੋਣੀ ਆ। ਤਿੰਨ ਹਫ਼ਤਿਆਂ ਤੱਕ ਤੁਹਾਡਾ ਮੈਕਸੀਮਮ ਲੋਸ ਤਿੰਨ ਸੌ ਪੱਚੀ ਆ। ਤਾਂ ਆਹ ਜਿਹੜਾ ਲੋਸ ਹੈ ਨਾ, ਇਹ ਆਪਾਂ ਕਿੰਨਾ ਕਰ ਲਿਆ? ਤਿੰਨ ਸੌ ਪੱਚੀ ਮੈਕਸੀਮਮ ਹੈਗਾ, ਠੀਕ ਹੈ ਨਾ? ਮਾਰਕੀਟ ਭਾਵੇਂ ਥੱਲੇ ਵਾਲੇ ਪਾਸੇ ਨੂੰ ਅਨਲਿਮਿਟਿਡ ਡਿੱਗ ਜੇ, ਭਾਵੇਂ ਤਾਂ ਨੂੰ ਅਨਲਿਮਿਟਿਡ ਚੜ੍ਹ ਜਾਵੇ, ਔਰ ਜੇ ਮੈਨੂੰ ਪ੍ਰੋਫਿਟ ਆਏਗਾ ਤੇ ਮੈਕਸੀਮਮ ਪ੍ਰੋਫਿਟ ਜਿਹੜਾ ਮੈਨੂੰ ਇਸ ਰੇਂਜ ਦੇ ਉੱਤੇ ਆਉਣਾ, ਅਗਰ ਐਕਸਪਾਇਰ ਹੁੰਦੀ ਆ ਤੇ ਫਿਰ ਕਿੰਨਾ ਆਏਗਾ ਮੈਨੂੰ? ਚਾਰ ਹਜ਼ਾਰ ਛੇ ਸੌ ਪਝੱਤਰ ਰੁਪਈਏ ਆਉਣਗੇ, ਠੀਕ ਹੈ ਨਾ? ਇੱਦਾਂ ਵਾ। ਹੁਣ ਇਹਨੂੰ ਲੱਗਣਾ ਕਿੰਨਾ ਵਾ? ਇਹਨੂੰ ਲੱਗੇਗਾ ਇੱਕ ਲੱਖ ਚੌਂਹਠ ਹਜ਼ਾਰ ਤੋਂ ਇੱਕ ਪੁਆਇੰਟ ਸਿਕਸ ਫੋਰ ਇਹਨੂੰ ਲੱਗਣਾ, ਠੀਕ ਹੈ ਨਾ? ਪਰ ਆਪਾਂ ਇੰਨਾ ਨਹੀਂ ਲਾਉਣਾ। ਕਿਉਂ? ਕਿਉਂਕਿ ਆਪਾਂ ਇੱਥੋਂ ਕੀ ਕਰ ਦੇਣੇ ਆ? ਆਰਡਰ ਜਿਹੜੇ ਉਲਟਾ ਦੇਣੇ ਆ, ਠੀਕ ਹੈ ਨਾ? ਬਾਏ ਵਾਲੇ ਆਪਾਂ ਪਹਿਲੇ ਚਲਾਉਣੇ ਆ ਤੇ ਸੈੱਲ ਵਾਲੇ ਜਿਹੜੇ ਆਪਾਂ ਉਹ ਬਾਅਦ ਚ ਲਾਵਾਂਗੇ। ਤਾਂ ਹੁਣ ਆਹ ਰੇਟ ਕਿੰਨਾ ਰਹਿ ਜਾਣਾ? ਹੁਣ ਆਹ ਜਿਹੜਾ ਰੇਟ ਹੈਗਾ, ਇਹ ਸਿਰਫ ਰਹਿ ਜਾਣਾ ਵਾ ਛਿਆਹਠ ਹਜ਼ਾਰ ਨੌ ਸੌ ਬਿਆਸੀ ਰੁਪਈਏ, ਠੀਕ ਹੈ ਨਾ? ਤਾਂ ਆਹ ਜਿਹੜਾ ਇੱਕ ਪੁਆਇੰਟ ਸਿਕਸ ਫੋਰ ਦਾ ਚੱਲਣਾ, ਇਹ ਛਿਆਹਠ ਹਜ਼ਾਰ 'ਚ ਚੱਲ ਜਾਣਾ। ਪ੍ਰੋਫਿਟ ਸਾਡੇ ਓਨੇ ਦੇ ਓਨੇ ਰਹਿਣੇ ਆ। ਤਾਂ ਇੱਥੇ ਆਪਣੇ ਕੋਲ ਕਰੀਬ ਕਰੀਬ ਸਾਢੇ ਚਾਰ ਹਜ਼ਾਰ ਰੁਪਈਆ ਜਿਹੜਾ ਸਾਨੂੰ ਆ ਜਾਏਗਾ ਔਰ ਇੱਥੇ ਜਿਹੜਾ ਸਾਡਾ ਲੋਸ ਹੋ ਜਾਏਗਾ। ਅਗਰ ਇਹ ਬੈਲੈਂਸ ਨਹੀਂ ਹੁੰਦੀ ਤਾਂ ਇਹਨੂੰ ਤੁਸੀਂ ਬੈਲੈਂਸ ਜਿਹੜਾ ਨਾ ਕਰ ਲੈਣਾ ਵਾ, ਠੀਕ ਹੈ। ਆਹ ਆ ਇੱਕ ਜਿਹੜੀ ਸਟ੍ਰੈਟਜੀ, ਇਹ ਹੈਗੀ ਆ ਸਾਡੀ ਸ਼ਾਰਟ ਦੀ, ਇਹਨੂੰ ਬੋਲ ਦਿੰਦੇ ਆ ShortButterfly. ਹੁਣ ਜਿਹੜੀ Long ਬਣਾਉਣੀ ਆ, ਇਹਦੇ ਤੋਂ ਉਲਟ ਕੰਮ ਕਰ ਦੇਣਾ ਆਪਾਂ। ਉਲਟ ਕਿੱਦਾਂ ਕਰਾਂਗੇ ਕਿ ਸੈਂਟਰ ਵਾਲੀਆਂ ਜਿਹੜੀਆਂ ਹੈਗੀਆਂ ਆਪਾਂ ਐਟ the money ਦੀਆਂ, ਇਹਨਾਂ ਨੂੰ ਅਸੀਂ ਕਰ ਲਾਂਗੇ ਬਾਏ, ਠੀਕ ਹੈ ਨਾ? ਐਟ the money ਵਾਲਿਆਂ ਨੂੰ ਕਰ ਲਾਂਗੇ ਬਾਏ ਔਰ ਦੂਰ ਦੂਰ ਜਾ ਕੇ ਉਹਨਾਂ ਨੂੰ ਕੀ ਕਰ ਦਾਂਗੇ ਆਪਾਂ? ਇਹ ਕਰ ਦਾਂਗੇ, ਸੈੱਲ ਕਰ ਦਾਂਗੇ। ਤਾਂ ਆਹ ਜਿਹੜੀਆਂ ਵਾ ਮਾਰਕੀਟ ਦੇ ਵਿੱਚ, ਇਹਨਾਂ ਨੂੰ ਆਪਾਂ ਹੀ ਕਰ ਦਾਂਗੇ, ਸੈੱਲ ਕਰ ਦੇਵਾਂਗੇ, ਠੀਕ ਹੈ। ਤਾਂ ਇਹਨੂੰ ਵੀ ਆਪਾਂ ਥੋੜ੍ਹਾ ਬੈਲੈਂਸ ਆਊਟ ਜਿਹੜਾ ਵਾ ਉਹ ਕਰ ਲੈਂਦੇ ਆ ਤੇ ਆਪਣਾ ਸੈੱਲ ਹੋ ਜਾਏਗਾ, ਠੀਕ ਹੈ। ਹੁਣ ਇਹਦੇ ਵਿੱਚ ਕੀ ਹੋ ਰਿਹਾ? ਹੁਣ ਇਹਦੇ ਵਿੱਚ ਵੀ ਤੁਸੀਂ ਦੇਖੋਗੇ ਤੇ ਆਪਣਾ ਪੈਸਾ ਜਿਹੜਾ ਉਹ ਸੇਮ ਹੀ ਲੱਗਣ ਡਿਆ, ਛਿਆਹਠ ਹਜ਼ਾਰ ਰੁਪਈਆ ਲੱਗਣ ਡਿਆ, ਸਿਕਸਟੀ ਸਿਕਸ ਕੇ ਲੱਗਣ ਡਿਆ। ਪਰ ਆਹ ਜਿਹੜਾ ਲੋਸ ਆ ਨਾ ਮੇਰਾ, ਆਹ ਜਿਹੜਾ ਲੋਸ ਆ, ਮੈਕਸੀਮਮ ਲੋਸ, ਇਹ ਮੇਰਾ ਹੋ ਜਾਣ ਡਿਆ ਵਾ ਚਾਰ ਹਜ਼ਾਰ ਛੇ ਸੌ, ਉਹੀ ਜਿਹੜਾ ਪੁਰਾਣਾ ਹੈਗਾ ਚਾਰ ਹਜ਼ਾਰ ਛੇ ਸੌ ਪਝੱਤਰ, ਇਹ ਮੇਰਾ ਲੋਸ ਆ, ਠੀਕ ਹੈ ਨਾ? ਔਰ ਜਿਹੜਾ ਪ੍ਰੋਫਿਟ ਆ ਨਾ, ਆਹ ਪ੍ਰੋਫਿਟ ਆ, ਆਹ ਕਿੰਨਾ ਹੈਗਾ? ਇਹ ਤਿੰਨ ਸੌ ਪੱਚੀ ਰੁਪਈਏ ਆ, ਠੀਕ ਹੈ ਨਾ? ਹੁਣ ਸਾਨੂੰ ਨਹੀਂ ਪਤਾ ਕਿ ਇਹ ਲੋਕ ਕੌਣ ਬਣਾਉਂਦਾ, ਕੌਣ ਨਹੀਂ ਬਣਾਉਂਦਾ, ਪਰ ਕਿਸੇ ਹਾਲਾਤਾਂ ਦੇ ਵਿੱਚ ਅਗਰ ਤੁਹਾਨੂੰ ਬਣਾਉਣੀ ਪੈ ਜਾਂਦੀ ਆ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਹੈ ਨਾ। ਬਾਇੰਗ ਵਾਸਤੇ ਆ ਜਿਹੜੀ ਸਟ੍ਰੈਟਜੀ ਆ ਸੈੱਟ ਨਹੀਂ ਹੈਗੀ, ਬਟ ਹਾਂ ਸੈਲਿੰਗ ਦੇ ਵਿੱਚ ਇਹ ਜਿਹੜੀ ਆ ਤੁਹਾਡੀ ਸੈੱਟ ਹੋ ਜਾਂਦੀ ਆ। ਕੋਈ ਇਹੋ ਜਿਹੇ ਸਟਾਕ ਜਿਹੜੇ ਕੰਸੋਲੀਡੇਸ਼ਨ ਵਿੱਚ ਫਸ ਗਏ ਆ, ਜਿਹੜੇ ਇੱਦਾਂ ਸਾਈਡਵੇਜ਼ ਦੇ ਵਿੱਚ ਚੱਲਣ ਡੇ ਆ ਨਾ ਜਾਂ ਕੰਸੋਲੀਡੇਸ਼ਨ ਫੇਜ਼ ਦੇ ਵਿੱਚ ਹੈਗਾ, ਉਹਨਾਂ ਦੇ ਵਿੱਚ ਤੁਸੀਂ ਸਟ੍ਰੈਡਲ ਦੇ ਬਜਾਏ ਸਟ੍ਰੈਡਲ ਦੀ ਬਜਾਏ ਸਪਾਨ ਦੀ ਬਜਾਏ ਤੁਸੀਂ ਆਹ ਜਿਹੜੀ ਆ ਬਟਰਫਲਾਈ ਨਾ ਇਹਨੂੰ ਲਾ ਦਿਓ ਕਿ ਇਨ ਕੇਸ ਅਗਰ ਮਾਰਕੀਟ ਉੱਪਰ ਜਾਂ ਨੀਚੇ ਵੱਡਾ ਮੂਵ ਦੇ ਜਾਂਦੀ ਆ ਤੇ ਮੈਨੂੰ ਜਿਹੜਾ ਲੋਸ ਆ ਨਾ ਉਹ ਜ਼ਿਆਦਾ ਨਾ ਹੋਵੇ, ਪਰ ਜਿਹੜਾ ਪ੍ਰੋਫਿਟ ਆ ਉਹ ਮੈਨੂੰ ਮੈਕਸੀਮਮ ਹੋ ਜਾਵੇ, ਠੀਕ ਹੈ ਨਾ। ਤੋ ਆਹ ਆ Long ਤੇ ShortButterfly. ਹੁਣ ਇਹ ਫਾਇਦੇ ਦੇਣਗੇ ਕਿਹਦੇ ਵਿੱਚ, ਠੀਕ ਹੈ ਨਾ? ਤਾਂ ਫਾਇਦੇ ਇਹ ਬੇਸਿਕਲੀ ਦੇਣਗੇ ਸਟਾਕਸ ਦੇ ਵਿੱਚ, ਜਿਹਦੇ ਵਿੱਚ ਜਿਹੜੇ ਸਾਡੇ ਟਰੇਡ ਆ ਨਾ ਉਹ ਮਹੀਨੇ ਮਹੀਨੇ ਦੇ ਚੱਲਣਗੇ। ਹੁਣ ਕੋਈ ਸਟਾਕ ਹੈ, ਜਿੱਦਾਂ ਆਪਣੀ ਐਗਜ਼ਾਮਪਲ ਪਹਿਲੀ ਚੱਲੀ ਆਂਡੀ ਐਸ ਬੀ I ਦੀ, ਤਾਂ ਐਸ ਬੀ I ਨੂੰ ਵੇਖੋ, ਕਿਉਂਕਿ ਉਹ ਕੰਸੋਲੀਡੇਸ਼ਨ ਫੇਸ 'ਚ ਚਲਾ ਗਿਆ ਤੇ ਇਸ ਕਰਕੇ ਉਹਦੇ ਵਿੱਚ ਤੁਹਾਨੂੰ ਆਹ ਟਰੇਡ ਜਿਹੜਾ ਨਾ ਵਧੀਆ ਮਿਲੂਗਾ। ਪਹਿਲੇ ਆ ਦੇਖੋ, ਆਪਾਂ ਚਾਰਟ ਦੇਖਦੇ ਹਾਂ ਕੀ ਚੱਲਣ ਡਿਆ ਇੱਥੇ। ਤਾਂ ਚਾਰਟ ਦੇ ਵਿੱਚ ਸਾਨੂੰ ਦਿਖਣ ਡਿਆ ਕਿ ਜਿਹੜਾ ਇਹ ਹੈ ਨਾ ਅਪ ਟ੍ਰੈਂਡ ਤੋਂ ਬਾਅਦ ਇੱਕ ਜਗ੍ਹਾ ਹੋਲਟ ਕਰਨ ਡਿਆ, ਠੀਕ ਹੈ ਨਾ। ਇਹਨੂੰ ਮੈਂ ਵੱਡਾ ਕਰ ਦਿੰਦਾ, ਇੱਥੋਂ ਵੱਡਾ ਕਰ ਦਿੰਦਾ ਤੇ ਆਹ ਦੇਖਿਓ ਹੁਣ ਹੁਣ ਇਹਦਾ ਜਿਹੜਾ ਚਾਰਟ ਆ ਇਹ ਕੀ ਕਰਨ ਡਿਆ, ਇਹ ਕੰਸੋਲੀਡੇਸ਼ਨ ਫੇਸ 'ਚ ਚਲਾ ਗਿਆ, ਠੀਕ ਹੈ ਨਾ। ਮਾਰਕੀਟ 'ਚ ਇੱਕ ਅਪ ਟ੍ਰੈਂਡ ਆਇਆ ਸੀ ਵੱਡਾ ਜਿਹਾ, ਔਰ ਇਸ ਤੋਂ ਬਾਅਦ ਕੀ ਆ, ਇਹ ਇਸ ਰੇਂਜ ਦੇ ਵਿੱਚ ਕੀ ਹੋਇਆ ਨਾ, ਫਸਿਆ ਪਿਆ, ਠੀਕ ਹੈ ਨਾ। ਤੋ ਅਪ ਡਾਊਨ ਅਪ ਡਾਊਨ ਇਹ 'ਚ ਚੱਲਣ ਡਿਆ। ਹੁਣ ਇਹ ਕੰਸੋਲੀਡੇਸ਼ਨ ਫੇਸ 'ਚ ਆ ਤਾਂ ਆਪਾਂ ਇਹਦੇ ਵਿੱਚ ਜਿਹੜੀ ਆ ਸਟ੍ਰੈਟਜੀ ਜਿਹੜੀ ਆ ਨਾ ਬੜੀ ਈਜ਼ੀਲੀ ਜਿਹੜੀ ਆ ਬਣਾ ਸਕਦੇ ਆ। ਤੋ ਕੀ ਕਰਾਂਗੇ, ਹੁਣ ਇਹ ਕਿੰਨੇ ਤੇ ਚੱਲਣ ਡਿਆ, ਚਾਰ ਸੌ ਪੰਜਾਹ ਦੇ ਉੱਤੇ ਚੱਲਣ ਡਿਆ, ਠੀਕ ਹੈ ਨਾ। ਕਿੰਨੇ ਤੇ ਚੱਲਣ ਡਿਆ, ਚਾਰ ਸੌ ਪੰਜਾਹ ਤੇ ਚੱਲਣ ਡਿਆ। ਤਾਂ ਆਪਾਂ ਚਾਰ ਸੌ ਪੰਜਾਹ ਵਾਲੀ ਆਹ ਜਿਹੜੀ ਕਾਲ ਆ ਇਹਨੂੰ ਮੈਂ ਕੀ ਕਰ ਦਾਂਗਾ, ਸੈੱਲ ਕਰ ਦਾਂਗਾ, ਔਰ ਇਹਨੂੰ ਵੀ ਕੀ ਕਰਾਂਗਾ, ਸੈੱਲ ਕਰ ਦਾਂਗਾ, ਠੀਕ ਹੈ। ਔਰ ਇਹਦੇ ਤੋਂ ਅੱਗੇ ਇੱਕ ਆਹ ਵਾਲੀ ਜਿਹੜੀ ਚੀਜ਼ ਆ ਇਹਨੂੰ ਮੈਂ ਕੀ ਕਰ ਲਾਂਗਾ, ਬਾਏ ਕਰ ਲਾਂਗਾ, ਠੀਕ ਹੈ। ਔਰ ਇੱਕ ਇਹਦੇ ਤੋਂ ਅੱਗੇ ਇਹਨੂੰ ਵੀ ਬਾਏ ਕਰ ਲਾਂਗਾ, ਠੀਕ ਹੈ ਨਾ। ਕੋਸ਼ਿਸ਼ ਕਰੋ ਬੈਲੈਂਸ ਕਦੋਂ ਹੋਏਗਾ, ਜਿੱਦਾਂ ਹੁਣ ਆਹ ਦੇਖੋ ਆਹ ਪੰਜ ਪਝੱਤਰ ਦੀ ਆ ਔਰ ਆਹ ਜਿਹੜੀ ਆ ਪੰਜ ਨੱਬੇ ਦੀ ਆ, ਆਲਮੋਸਟ ਸੇਮ ਆ ਨਾ, ਤਾਂ ਇੱਥੇ ਆ ਬੈਲੈਂਸ ਆਊਟ ਹੋ ਜਾਏਗਾ। ਤਾਂ ਆਹ ਵਿੱਚ ਵਾਲੀਆਂ ਜਿਹੜੀਆਂ ਇਹਨਾਂ ਨੂੰ ਸੈੱਲ ਕਰ ਦਾਂਗੇ, ਸਾਈਡ ਵਾਲਿਆਂ ਨੂੰ ਬਾਏ ਕਰ ਲੈਂਦੇ ਆ ਤੇ ਦੇਖਦੇ ਆ ਕੀ ਹੁੰਦਾ, ਠੀਕ ਹੈ। ਮੈਂ ਇਹਨੂੰ ਬਾਏ, ਇਹਨੂੰ ਸੈੱਲ ਕਰਤਾ ਔਰ ਇਹਨੂੰ ਵੀ ਸੈੱਲ ਕਰ ਦਿੱਤਾ, ਠੀਕ ਹੈ। ਔਰ ਇਹਨੂੰ ਪੰਜ ਨੱਬੇ ਵਾਲੀ ਨੂੰ ਬਾਏ ਕਰ ਲਿਆ ਔਰ ਪੰਜ ਪਝੱਤਰ ਵਾਲੀ ਨੂੰ ਵੀ ਇਹਨੂੰ ਕੀ ਕਰ ਲਿਆ, ਬਾਏ ਕਰ ਲਿਆ, ਠੀਕ ਹੈ। ਤਾਂ ਆਹ ਜਿਹੜੀ ਚੀਜ਼ ਆ ਮੇਰੇ ਕੋਲ ਇੱਕ ਬਟਰਫਲਾਈ ਜਿਹੜੀ ਆ ਉਹ ਬਣ ਗਈ ਆ। ਹੁਣ ਬਟਰਫਲਾਈ ਦੇ ਵਿੱਚ ਦੇਖੋ ਇੱਥੇ ਲੱਗਣ ਡਿਆ ਦੋ ਲੱਖ ਚੌਵੀ ਹਜ਼ਾਰ, ਮਤਲਬ ਸਵਾ ਦੋ ਲੱਖ ਰੁਪਏ ਲੱਗਣ ਡਿਆ। ਤਾਂ ਆਪਾਂ ਇਹਨੂੰ ਕੀ ਕਰਾਂਗੇ, ਤਾਂ ਨੂੰ ਕਰ ਦਿੰਦੇ ਆ, ਆਪਾਂ ਬਾਏ ਦੇ ਆਰਡਰ ਪਹਿਲੇ ਐਗਜ਼ੀਕਿਊਟ ਕਰਾਵਾਂਗੇ। ਕਾਹਦੇ ਵਾਸਤੇ, ਮਾਰਜਿਨ ਬੈਨੀਫਿਟ ਲੈਣ ਵਾਸਤੇ। ਹੁਣ ਆ ਸਾਡਾ ਰੁਪਈਆ ਲੱਖ ਰੁਪਈਆ ਲੱਗਣਾ ਇੱਥੇ, ਇੱਥੇ ਜਿਹੜਾ ਲੱਖ ਰੁਪਈਆ ਲੱਗੇਗਾ ਨਾ, ਹੁਣ ਇਹਦੇ ਵਿੱਚ ਵੇਖੋ ਮੈਨੂੰ ਪ੍ਰੋਫਿਟ ਕਿੰਨਾ ਆਉਂਦਾ। ਮੈਨੂੰ ਜਿਹੜਾ ਪ੍ਰੋਫਿਟ ਹੈ ਨਾ ਆਹ ਜੈਕਪੋਟ ਸੈਂਟਰ ਦੇ ਵਿੱਚ ਜਿਹੜਾ ਮੈਨੂੰ ਪ੍ਰੋਫਿਟ ਆ, ਅਗਰ ਐਕਸਪਾਇਰ ਜਿਹੜੀ ਆ ਉਹ ਇਸ ਲੈਵਲ 'ਤੇ ਉੱਤੇ ਹੁੰਦੀ ਆ ਤੇ ਕਿੰਨਾ ਆਏਗਾ, ਸਤਾਰਾਂ ਦੋ ਦੋ ਸੌ ਪੰਜਾਹ ਆਏਗਾ, ਸਤਾਰਾਂ ਦੋ ਸੌ ਪੰਜਾਹ। ਔਰ ਲੋਸ ਮੇਰਾ ਕੀ ਆ ਉਹ ਵੀ ਲਿਮਿਟਡ ਹੈਗਾ, ਉਹ ਕਿੰਨਾ ਹੈਗਾ, ਪੰਜ ਹਜ਼ਾਰ, ਠੀਕ ਹੈ ਨਾ। ਫਾਈਵ ਕੇ ਮੇਰਾ ਲੋਸ ਆ ਔਰ ਸਤਾਰਾਂ ਹਜ਼ਾਰ ਮੇਰਾ ਜਿਹੜਾ ਮੈਕਸੀਮਮ ਪ੍ਰੋਫਿਟ ਹੈ। ਇੱਧਰਲੇ ਪਾਸੇ ਨੂੰ ਵੀ ਪੰਜ ਕੇ ਹੀ ਮੇਰਾ ਲੋਸ ਹੈਗਾ। ਔਰ ਆਹ ਜਿਹੜਾ ਨਾ ਦੇਖੋ ਆਹ ਜਿਹੜੀ ਰੇਂਜ ਆਈ ਆ, ਹੁਣ ਮਾਰਕੀਟ ਕਿੱਥੇ ਚੱਲਣ ਡਈ ਆ, ਛੇ ਸੌ ਪੰਜਾਹ ਦੇ ਉੱਤੇ ਚੱਲਣ ਡਈ ਆ, ਛੇ ਸੌ ਪੰਜਾਹ ਦੇ ਉੱਤੇ। ਆਹ ਜਿਹੜਾ ਵਾ ਆਹ ਕਿੰਨਾ ਹੈਗਾ, ਇਹ ਮੇਰਾ ਹੈਗਾ ਸਿਕਸ ਥਰਟੀ ਏਟ ਦਾ ਪੁਆਇੰਟ। ਅਗਰ ਸਿਕਸ ਥਰਟੀ ਏਟ ਤੋਂ ਥੱਲੇ ਜਾਏਗਾ ਫਿਰ ਮੈਨੂੰ ਲੋਸ ਆ। ਔਰ ਆਹ ਜਿਹੜਾ ਆ ਆਹ ਕਿੰਨਾ ਹੈਗਾ, ਸਿਕਸ ਸਿਕਸਟੀ ਵਨ ਆ। ਅਗਰ ਸਿਕਸ ਸਿਕਸਟੀ ਤੋਂ ਵਨ ਉੱਪਰ ਜਾਏਗਾ ਨਾ ਫੇਰ ਹੁਣ ਆਹ ਕਿੰਨਾ ਪਰਸੈਂਟੇਜ ਬਣਦਾ ਵਾ, ਤੇ ਇਹ ਬਣਦਾ ਹੈਗਾ ਦੋ ਪਰਸੈਂਟ। ਇਸ ਰੇਟ ਤੋਂ ਦੋ ਪਰਸੈਂਟ ਤਾਂ ਜਾਣਾ ਚਾਹੀਦਾ। ਔਰ ਆਹ ਰੇਟ ਕਿੰਨਾ ਹੈਗਾ, ਆਹ ਹੈਗਾ ਮਾਈਨਸ ਵਨ ਪੁਆਇੰਟ ਫੋਰ ਪਰਸੈਂਟ।
ਅਗਰ ਮਾਈਨਸ ਇੱਕ ਪੁਆਇੰਟ ਚਾਰ ਪਰਸੈਂਟ ਪਿੱਛੇ ਸਟਾਕ ਜਾਂਦਾ, ਫਿਰ ਮੇਰਾ ਲੋਸ ਆ। ਦੇਖੋ ਮੂਵ ਕਿੰਨਾ ਕਰਦਾ ਏ, ਇਹ ਸਿਰਫ ਪੱਚੀ ਪੈਸੇ ਮੂਵ ਕੀਤਾ ਅੱਜ, ਠੀਕ ਹੈ ਨਾ, ਔਰ ਪੁਆਇੰਟ ਜ਼ੀਰੋ ਚਾਰ ਪਰਸੈਂਟ ਮੂਵ ਕੀਤਾ ਵਾ। ਇਹਦਾ ਮਤਲਬ ਅੱਜ ਕਿੰਨੀ ਤਰੀਕ ਆ? ਅੱਜ ਹੈਗੀ ਆ ਅਠਾਰਾਂ ਤਰੀਕ। ਇਹਨੇ ਕਦੋਂ ਐਕਸਪਾਇਰ ਹੋਣਾ? ਅਠਾਈ ਤਰੀਕ ਨੂੰ, ਅਤੇ ਦਸ ਦਿਨ ਆ ਬਸ। ਦਸਾਂ ਦਿਨਾਂ ਦੇ ਵਿੱਚ ਅਗਰ ਆ ਇਸ ਰੇਂਜ ਦੇ ਵਿੱਚ ਰਹਿ ਜਾਂਦਾ ਨਾ, ਛੇ ਸੌ ਅਠੱਤੀ ਤੋਂ ਲੈ ਕੇ ਛੇ ਸੌ ਇਕਸਠ ਤੱਕ ਅਗਰ ਇਹ ਰਹਿ ਜਾਂਦਾ, ਲੱਖ ਰੁਪਈਆ ਮੇਰਾ ਲੱਗਣਾ, ਸਤਾਰਾਂ ਹਜ਼ਾਰ ਰੁਪਈਆ ਮੇਰਾ ਬਣ ਜਾਣਾ ਦਸਾਂ ਦਿਨਾਂ ਦੇ ਵਿੱਚ। ਔਰ ਦਸਾਂ ਦਿਨਾਂ ਵਿੱਚੋਂ ਵੀ ਦੋ ਤੇ ਜਿਹੜੇ ਉਹ ਸ਼ਨੀ ਐਤਵਾਰ ਹੀ ਆ, ਦੋ ਦਿਨ ਵੀ ਕੱਟ ਦਿਓ, ਅੱਠ ਦਿਨ ਆ। ਅੱਠਾਂ ਦਿਨਾਂ ਦੇ ਵਿੱਚ ਆਹ ਜਿਹੜੀ ਰੇਂਜ ਹੈਗੀ ਆ, ਦੇਖੋ ਆ ਕਿੰਨੇ ਦੀ ਆ, ਵੀਹ ਪੱਚੀ ਰੁਪਏ ਦੀ ਰੇਂਜ ਹੈਗੀ ਆ। ਆਹ ਕਿੰਨਾ ਮੂਵ ਕਰਨ ਡਿਆ? ਪੱਚੀ ਪੈਸੇ ਮੂਵ ਕਰਨ ਡਿਆ। ਜੇ ਕਿਸੇ ਦਿਨ ਦੋ ਚਾਰ ਰੁਪਈਆ ਇੱਧਰ ਉੱਧਰ ਮੂਵ ਕਰ ਵੀ ਜਾਏਗਾ, ਕੋਈ ਪ੍ਰੋਬਲਮ ਨਹੀਂ। ਸਾਡੇ ਕੋਲ ਤਿੰਨ ਸੌ ਚਾਲੀ ਤੋਂ ਲੈ ਕੇ ਤਿੰਨ ਸੌ ਇਕਾਹਠ ਰੁਪਏ ਤੱਕ ਜਿਹੜਾ ਵਾ ਇੰਨੀ ਵਿੰਡੋ ਬਚੀ ਹੋਈ ਆ, ਠੀਕ ਹੈ ਨਾ। ਤੋ ਆਹ ਜਿਹੜੀ ਸਟ੍ਰੈਟਜੀ ਆ, ਇਹ ਸੈਲਿੰਗ ਦੇ ਵਿੱਚ ਜ਼ਿਆਦਾ ਯੂਜ਼ ਹੋਵੇਗੀ। ਇਹਦੇ ਹੀ ਉਲਟ ਜੇ ਮੈਂ ਆਹ ਸਾਰੇ ਰੇਟ ਜਿਹੜੇ ਬਾਏ ਕੀਤੇ ਇਹਨਾਂ ਨੂੰ ਸੈੱਲ ਕਰਦਾ ਔਰ ਜਿਹੜੇ ਸੈੱਲ ਕੀਤੇ ਇਹਨਾਂ ਨੂੰ ਬਾਏ ਕਰਦਾ ਵਾਂ, ਤੇ ਇਹ ਮੇਰੀ ਉਲਟੀ ਸਟ੍ਰੈਟਜੀ ਬਣ ਜਾਣੀ ਆ, ਠੀਕ ਹੈ ਨਾ। ਔਰ ਇਹਦੇ ਵਿੱਚ ਵੀ ਸੇਮ ਮੈਂ ਕਰਦਾ ਕਿ ਬਾਏ ਵਾਲੇ ਪਹਿਲੇ ਆਰਡਰ ਐਗਜ਼ੀਕਿਊਟ ਕਰਾਉਣਾ, ਸੈੱਲ ਵਾਲੇ ਬਾਅਦ ਚ ਐਗਜ਼ੀਕਿਊਟ ਕਰਾਉਣਾ, ਤੇ ਮੇਰਾ ਪੈਸਾ ਇੱਕ ਲੱਖ ਰੁਪਇਆ ਲੱਗੇਗਾ। ਬਟ ਹੁਣ ਆਹ ਸਾਰੀ ਗੇਮ ਜਿਹੜੀ ਹੈ ਨਾ ਉਲਟ ਜਾਣੀ ਆ ਕਿ ਇਸ ਰੇਂਜ ਦੇ ਵਿੱਚ ਅਗਰ ਰਹੇਗੀ, ਆਹ ਰੇਂਜ ਦੇ ਵਿੱਚ ਰਹੇਗੀ, ਤਾਂ ਮੈਨੂੰ ਲੋਸ ਹੈਗਾ ਸਤਾਰਾਂ ਹਜ਼ਾਰ ਦਾ, ਔਰ ਅਗਰ ਇਸ ਤੋਂ ਬਾਹਰ ਜਾਂਦੀ ਹੈ ਫਿਰ ਮੈਨੂੰ ਪੰਜ ਹਜ਼ਾਰ ਦਾ ਅਪਸਾਈਡ ਪ੍ਰੋਫਿਟ ਹੈਗਾ ਔਰ ਪੰਜ ਹਜ਼ਾਰ ਦਾ ਹੀ ਨੀਚੇ ਡਾਊਨ ਸਾਈਡ ਦੇ ਉੱਤੇ ਪ੍ਰੋਫਿਟ ਹੈਗਾ, ਠੀਕ ਹੈ ਨਾ। ਹੁਣ ਪਤਾ ਨਹੀਂ ਇਹ ਕੌਣ ਸਟ੍ਰੈਟਜੀ ਯੂਜ਼ ਕਰੇ ਨਾ ਕਰੇ, ਠੀਕ ਹੈ, ਬਟ ਸਾਨੂੰ ਪਤਾ ਹੋਣੀ ਚਾਹੀਦੀ ਹੈ ਬਾਈ ਸਾਈਡ ਦੇ ਵਿੱਚ ਇਹ ਇੰਨੀ ਜ਼ਿਆਦਾ ਐਫੀਸ਼ੀਐਂਟ ਨਹੀਂ ਹੈਗੀ ਜਿੰਨੀ ਜ਼ਿਆਦਾ ਇਹ ਸੈਲਿੰਗ ਦੇ ਵਿੱਚ ਆ, ਠੀਕ ਹੈ ਨਾ। ਤਾਂ ਕਿਉਂਕਿ ਇੰਨਾ ਲੋਸ, ਇਹ ਕੋਈ ਇਹ ਕੋਈ ਸਾਡਾ RiskManagement ਨਹੀਂ ਹੋਇਆ, ਠੀਕ ਹੈ ਨਾ, ਕਿ ਵੀ ਸਤਾਰਾਂ ਹਜ਼ਾਰ ਗਵਾ ਕੇ ਆਪਾਂ ਪੰਜ ਹਜ਼ਾਰ ਰੁਪਈਆ ਬਣਾਉਣ ਡੇ, ਤਾਂ ਇਹ ਇਹ ਕੋਈ ਜ਼ਿਆਦਾ ਰਿਸਕ ਨਹੀਂ ਹੈਗਾ। ਤੋ ਇਹ ਇਹ ਜਿਹੜੀ ਆ ਸ਼ੋਰਟ ਦੇ ਵਿੱਚ ਜ਼ਿਆਦਾ ਕੰਮ ਕਰਦੀ ਆ ਅਤੇ ਬਾਏ ਦੇ ਵਿੱਚ ਜਿਹੜੀ ਉਹ ਘੱਟ ਕੰਮ ਕਰਦੀ ਆ। ਤਾਂ ਬਟਰਫਲਾਈ ਜਿਹੜੀ ਹੈਗੀ ਆ, ਕੋਸ਼ਿਸ਼ ਕਰੋ ਕਿ ਜਿਹੜੀ ਆ ਕੰਸੋਲੀਡੇਸ਼ਨ ਦੇ ਵਿੱਚ ਲੈ ਕੇ ਆਓ। ਜਿਹੜੇ ਵੀ ਸਟਾਕ ਜਿਹੜੇ ਆ ਨਾ ਕੰਸੋਲੀਡੇਸ਼ਨ ਵਿੱਚ ਫਸੇ ਪਏ ਆ, ਉਹਨਾਂ ਦੇ ਵਿੱਚ ਇਹ ਤੁਹਾਨੂੰ ਵਧੀਆ ਪ੍ਰੋਫਿਟ ਜਿਹੜਾ ਬਣਾ ਕੇ ਦੇਗੀ, ਠੀਕ ਹੈ ਨਾ। ਤਾਂ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਜਿਹੜਾ ਤੁਹਾਡਾ ਲੱਗ ਜਾਏਗਾ, ਠੀਕ ਹੈ। ਇਹ ਆ। ਇਸ ਤੋਂ ਬਾਅਦ ਫਿਰ ਆਪਾਂ ਇੱਕ ਹੋਰ ਦੋ ਤਿੰਨ ਸਟ੍ਰੈਟਜੀਆਂ ਹੋਰ ਕਰਾਂਗੇ। ਉਸ ਤੋਂ ਬਾਅਦ ਮੈਂ ਇੱਕ ਵੀਡੀਓ ਪਾਈ ਹੋਈ ਆ ਜਿਹਦੇ ਵਿੱਚ ਤੁਹਾਨੂੰ ਇਹ ਪਤਾ ਲੱਗੇਗਾ ਕਿ StockMarket ਦੇ ਵਿੱਚ ਅਗਰ ਕੋਈ ਬੰਦਾ ਰੈਗੂਲਰ ਪੈਸੇ ਬਣਾਉਣਾ ਚਾਹੁੰਦਾ ਨਾ, ਤੇ ਉਹ ਜਿਹੜਾ ਕਿੱਦਾਂ ਬਣਾ ਸਕਦਾ। ਇੱਕ ਇਨਕਮ ਜੇ ਕਿਸੇ ਬੰਦੇ ਨੂੰ ਦਸ ਪੰਦਰਾਂ ਹਜ਼ਾਰ ਰੁਪਈਆ ਹਰ ਮਹੀਨੇ ਦੀ ਮਹੀਨੇ ਚਾਹੀਦਾ ਵਾ, ਜਿੱਦਾਂ ਆਪਾਂ ਰੈਂਟ ਮਕਾਨ ਰੈਂਟ 'ਤੇ ਦਿੰਦੇ ਹਾਂ, ਹੈ ਨਾ, ਅਤੇ ਉਹ ਤੋਂ ਦਸ ਪੰਦਰਾਂ ਹਜ਼ਾਰ ਰੁਪਈਆ ਮਤਲਬ ਆਪਾਂ ਨੂੰ ਰੈਂਟ ਆਈ ਜਾਂਦਾ। ਉੱਦਾਂ ਹੀ StockMarket ਤੋਂ ਅਗਰ ਕਿਸੇ ਨੇ ਰੈਂਟਲ ਇਨਕਮ ਜਿਹੜੀ ਆ ਕਮਾਉਣੀ ਆ, ਉਹ ਕਿੱਦਾਂ ਕਮਾ ਸਕਦੇ ਆ ਆਪਾਂ, ਉਹਦੇ ਉੱਤੇ ਵੀਡੀਓ ਪਾਈ ਆ। ਤੋ ਇਹ ਹੀ ਅੱਜ ਦੀ ਵੀਡੀਓ LongButterfly ਅਤੇ ShortButterfly. ਉਮੀਦ ਹੈ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਨਾ ਪਸੰਦ ਆਈ ਹੋਵੇਗੀ, ਠੀਕ ਹੈ। ਤੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸਾਰਿਆਂ ਦੇ ਬਹੁਤ ਵਧੀਆ ਕਮੈਂਟ ਆ ਰਹੇ ਆ, ਬਹੁਤ ਚੰਗਾ ਲੱਗ ਰਿਹਾ, ਠੀਕ ਹੈ। ਔਰ ਅਗਰ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਏ ਤਾਂ ਮੈਨੂੰ ਫੋਨ ਨਾਲ ਜਾਂ WhatsApp ਦੇ ਉੱਤੇ ਤੁਸੀਂ ਅਪਰੋਚ ਕਰ ਸਕਦੇ ਹੋ। ਓਕੇ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।